101ਵੀਂ ਵਰ੍ਹੇਗੰਢ ਦੇ ਮੌਕੇ ਆਜ਼ਾਦੀ ਸੰਗਰਾਮੀਆਂ ਦੁਆਰਾ ਗੁਰਦੁਆਰਾ ਸੁਧਾਰ ਲਹਿਰ ਦੇ ਸ਼ਹੀਦਾਂ ਤੇ ਮਹਾਰਾਜਾ ਰਿਪੁਦਮਨ ਸਿੰਘ ਦੀਆਂ ਯਾਦਾਂ ਨੂੰ ਤਾਜ਼ਾ ਕਰਦੀ ਹੋਈ ਇਤਿਹਾਸਕ ਪੈਦਲ ਯਾਤਰਾ ਧਰਮੀ ਰਾਜੇ ਦੀ ਨਗਰੀ ਨਾਭਾ ਦੇ ਇਤਿਹਾਸਕ GurudwaraAkalgarhSahib ਤੋਂ ਆਰੰਭ ਹੋਈ। ਇਹ ਇਤਿਹਾਸਕ ਪੈਦਲ ਯਾਤਰਾ ਸੰਵਾਦ ਗਰੁੱਪ ਵੱਲੋਂ ਕੱਢੀ ਗਈ। ਇਸ ਮੌਕੇ ਸ਼ਾਹੀ ਪਰਿਵਾਰ ਤੋਂ ਇਲਾਵਾ ਨਾਭੇ ਦੀਆਂ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਨੇ ਇਸ ਇਤਿਹਾਸਕ ਪੈਦਲ ਯਾਤਰਾ ਵਿੱਚ ਹਿੱਸਾ ਲਿਆ।
ਨਾਭਾ ਸ਼ਹਿਰ ਲਈ, ਨਾਭਾ ਰਿਆਸਤ ਲਈ ਬਹੁਤ ਵੱਡਾ ਦਿਨ ਹੈ ਜੀ। ਅੱਜ 101ਵਾਂ ਨਾਭਾ ਡੇ ਜਿਹੜਾ ਜੀ ਉਹ ਮਨਾਇਆ ਜਾ ਰਿਹਾ ਔਰ ਮਹਾਰਾਜਾ ਰਿਪੁਦਮਨ ਸਿੰਘ ਜੀ ਹੋਰਾਂ ਨੂੰ ਯਾਦ ਕੀਤਾ ਜਾ ਰਿਹਾ। ਜੈਤੋ ਦਾ ਮੋਰਚਾ ਜਿਹੜੇ ਉੱਚ ਸ਼ਹੀਦ ਹੋਏ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਤੋਂ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਜੀ ਮਹਾਰਾਜਾ ਰਿਪੁਦਮਨ ਸਿੰਘ ਦੀ ਸਿੱਖ ਇਤਿਹਾਸ ਨੂੰ ਲੈ ਕੇ। ਉਹਨਾਂ ਦਾ ਜੋ ਉਦੋਂ ਦੀਆਂ ਜਿੰਨੀਆਂ ਰਿਆਸਤਾਂ ਸੀਗੀਆਂ ਉਹਦੇ ਵਿੱਚੋਂ ਪਹਿਲਾ ਸਿੱਖ ਮੈਰਿਜ ਐਕਟ ਲਾਗੂ ਕਰਨਾ ਔਰ ਜਿਹੜੀ ਬ੍ਰਿਟਿਸ਼ ਗਵਰਨਮੈਂਟ ਸੀ ਉਹਦੇ ਖਿਲਾਫ ਝੰਡਾ ਚੱਕਣਾ ਔਰ ਆਪਣੇ ਲੋਕਾਂ ਨੂੰ ਰਿਲੀਫ ਦੇਣਾ, ਆਪਣੇ ਲੋਕਾਂ ਦੇ ਨਾਲ ਸਟੈਂਡ ਰੱਖਣਾ, ਗੁਰੂ ਮਹਾਰਾਜ ਦੇ ਵਿੱਚ ਵਿਸ਼ਵਾਸ ਰੱਖਣਾ, ਜੈਤੋ ਮੋਰਚੇ ਦੇ ਵਿੱਚ ਆਪ ਜਾ ਕੇ ਉਹਨਾਂ ਦਾ ਸਾਥ ਦੇਣਾ, ਬਹੁਤ ਵੱਡੀ ਕੰਟਰੀਬਿਊਸ਼ਨ ਹੈ ਜੀ। ਸੋ ਉਹਨਾਂ ਨੂੰ ਯਾਦ ਕਰ ਰਹੇ ਹਾਂ ਅੱਜ। ਔਰ ਸ਼ਾਹੀ ਪਰਿਵਾਰ ਜਿਹੜਾ ਹੈ ਮਹਾਰਾਜਾ ਸਾਹਿਬ ਦਾ ਉਹ ਵੀ ਸਾਡੇ ਨਾਲ ਹੈ ਜੀ। ਮਹਾਰਾਣੀ ਪ੍ਰੀਤੀ ਜੀ, ਮਹਾਰਾਣੀ ਉਮਾ ਜੀ ਸਾਰੇ ਨਾਲ ਨੇ, ਇਹਨਾਂ ਦਾ ਪਰਿਵਾਰ ਨਾਲ ਹੈ। ਤੇ ਅਸੀਂ 7 ਤਰੀਕ ਨੂੰ ਨਾਭਾ ਡੇ ਸ਼ੁਰੂ ਕਰਤਾ ਸੀ ਜੀ। 2 ਦਿਨ 7 ਤੇ 8 ਤਰੀਕ ਨੂੰ ਅਸੀਂ ਨਾਭਾ ਸ਼ਹਿਰ ਦੀ ਸਫਾਈ ਦਾ ਮਿਸ਼ਨ ਜਿਹੜਾ ਰੱਖਿਆ ਸੀਗਾ ਤੇ ਉਹਦੇ ਵਿੱਚ ਅਸੀਂ ਕਾਫੀ ਹੱਦ ਤੱਕ ਕਾਮਯਾਬ ਹੋਏ ਹਾਂ। ਪਰ ਇਹ ਇੱਕ ਦਿਨ ਨਾਲ ਨਹੀਂ ਗੱਲ ਬਣਨੀ ਜੀ, ਇਹ ਸਾਨੂੰ ਡੇਲੀ ਜਿਹੜਾ ਜੀ ਸਫਾਈ ਦਾ ਜਿਹੜਾ ਕੰਮ ਉਹ ਸਾਨੂੰ ਸੰਭਾਲਣਾ ਪੈਣਾ, ਆਪ ਸਾਨੂੰ ਦੇਖਣਾ ਪੈਣਾ। ਸੋ ਮਹਾਰਾਜਾ ਰਿਪੁਦਮਨ ਸਿੰਘ ਜੀ, ਮਹਾਰਾਜਾ ਹੀਰਾ ਸਿੰਘ ਜੀ, ਇਹ ਰਿਆਸਤ ਜਿਹੜੇ ਰਾਜੇ ਸੀ ਉਹ ਬੜੇ ਧਾਰਮਿਕ ਵਿਚਾਰਾਂ ਦੇ ਸੀਗੇ, ਆਪਣੇ ਧਰਮ ਪ੍ਰਤੀ ਬੜੇ ਪੱਕੇ ਸੀਗੇ ਤੇ ਸਾਨੂੰ ਉਹਨਾਂ ਦੇ ਹੀ ਵਚਨਾਂ ਤੇ ਚੱਲਣਾ ਚਾਹੀਦਾ ਕਿ ਅਸੀਂ ਆਪਣਾ ਇਹ ਖੂਬਸੂਰਤ ਸ਼ਹਿਰ ਜਿਹੜਾ ਉਹਨਾਂ ਦੀ ਦੇਣ ਹੈ ਇਹਨੂੰ ਸਾਫ਼ ਰੱਖਣ ਦੇ ਵਿੱਚ ਸਹਿਯੋਗ ਕਰੀਏ ਤੇ ਉਹਨਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਜਿਹੜਾ ਉਹਨਾਂ ਨੇ ਬਹੁਤ ਵੱਡਾ ਕੰਟਰੀਬਿਊਸ਼ਨ ਕੀਤਾ, ਉਹਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ।
ਸਾਰੀਆਂ ਰਿਆਸਤਾਂ ਸੀਆਂ, ਸਾਰੀ ਜ਼ਿਲ੍ਹੇ ਦਾ ਦਰਜਾ ਮਿਲ ਗਿਆ, ਇਹਦੇ ਨਾਲ ਕਿਉਂ?
ਬਿਲਕੁਲ ਜੀ, ਮੇਰੇ ਜ਼ਿਹਨ ਦੇ ਵਿੱਚ ਹੈ ਗੱਲ। ਮੈਂ ਜਿਸ ਤਰ੍ਹਾਂ ਪਲੇਟਫਾਰਮ ਕੋਈ ਬਣਿਆ ਤਾਂ ਮੈਂ ਤਾਂ ਪ੍ਰੋਪਰ ਅਥੈਂਟਿਕ ਜਾਣਕਾਰੀ ਲੈ ਕੇ ਕਿ ਇੱਕ ਜ਼ਿਲ੍ਹਾ ਬਣਾਉਣ ਲਈ ਕੀ ਪ੍ਰੋਟੋਕੋਲ ਹੁੰਦਾ, ਉਹਦੀਆਂ ਕੀ ਗਾਈਡਲਾਈਨਸ ਹੁੰਦੀਆਂ ਨੇ ਇੱਕ ਜ਼ਿਲ੍ਹਾ ਬਣਨ ਵਾਸਤੇ, ਉਹ ਸਾਰਾ ਕੁਝ ਸਟੱਡੀ ਕਰਕੇ ਜੀ ਫਿਰ ਇਹ ਗੱਲ ਅੱਗੇ ਤੋਰਾਂਗੇ।
ਇਤਿਹਾਸਿਕ ਪੈਦਲ ਯਾਤਰਾ ਵੀ
ਬਿਲਕੁਲ ਜੀ, ਅੱਜ ਜਿਹੜੀ ਸੰਗਤ ਹੈ, ਸਮੂਹ ਨਾਭਾ ਦੀ ਸੰਗਤ ਸਾਰੀ ਹੈ, ਪੂਰੇ ਸ਼ਹਿਰ ਦੇ ਵਿੱਚ ਪੈਦਲ ਮਾਰਚ ਕਰ ਰਹੀ ਹੈ ਜੀ ਔਰ ਗੁਰੂ ਮਹਾਰਾਜ ਦਾ ਜਾਪ ਕਰੇਗੀ ਔਰ ਸਾਰੇ ਬਜ਼ੁਰਗ, ਨੌਜਵਾਨ, ਬੱਚੇ, ਬੱਚੀਆਂ, ਸ਼ਾਹੀ ਪਰਿਵਾਰ, ਸਾਰਾ ਪ੍ਰਸ਼ਾਸਨ ਜਿਹੜਾ ਨਾਲ ਹੈ ਜੀ। ਸੋ ਪ੍ਰਮਾਤਮਾ ਕਿਰਪਾ ਕਰੇ ਨਾਭੇ ਤੇ। ਨਾਭਾ ਛੋਟੀ ਕਾਸ਼ੀ ਨਾਲ ਜਾਣਿਆ ਜਾਂਦਾ ਜੀ ਕਿ ਨਾਭਾ ਜਿਹੜਾ ਬਹੁਤ ਹੀ ਖੂਬਸੂਰਤ ਸ਼ਹਿਰ ਆ, ਬਹੁਤ ਹੀ ਅੱਛੇ ਔਰ ਚੰਗੇ ਵਿਚਾਰਾਂ ਵਾਲੇ ਲੋਕ ਇੱਥੇ ਵੱਸਦੇ ਨੇ। ਮੈਂ ਸਭ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਜਿਹੜੇ ਪ੍ਰੋਗਰਾਮ ਨੇ, ਜਿਨ੍ਹਾਂ ਦੇ ਕਰਕੇ ਅਸੀਂ ਅੱਜ ਨਾਭਾ ਸ਼ਹਿਰ ਦੇ ਵਿੱਚ ਵਸੇ ਹੋਏ ਆ, ਉਹਨਾਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ ਔਰ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਸਾਨੂੰ ਸਭ ਨੂੰ ਸਹਿਯੋਗ ਕਰਨਾ ਚਾਹੀਦਾ।
ਜੈਤੋ ਦੇ ਜਿਹੜੇ ਮੋਰਚੇ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ 101ਵਾਂ ਜਿਹੜਾ ਨਾਭਾ ਦਿਵਸ ਮਨਾਇਆ ਗਿਆ। ਬਹੁਤ ਹੀ ਵਧੀਆ ਉਪਰਾਲਾ ਨਾਭਾ ਸ਼ਹਿਰ ਦੇ ਸੰਵਾਦ ਗਰੁੱਪ ਅਤੇ ਸ਼ਹਿਰ ਨਿਵਾਸੀਆਂ ਦੇ ਵੱਲੋਂ ਕੀਤਾ ਗਿਆ ਤੇ ਕਿਉਂਕਿ ਜਿਹੜੇ ਮਹਾਰਾਜਾ ਰਿਪੁਦਮਨ ਸਿੰਘ ਸੀ, ਉਹਨਾਂ ਦੀ ਵੱਡੀ ਕੁਰਬਾਨੀ ਆ ਸਿੱਖ ਕੌਮ ਦੇ ਵਿੱਚ ਤੇ ਉਹਨਾਂ ਨੂੰ ਯਾਦ ਕੀਤਾ ਗਿਆ ਅੱਜ ਤੇ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕੀਤਾ ਗਿਆ। ਤੇ ਸਾਨੂੰ ਇਹੋ ਜਿਹੇ ਜਿਹੜੇ ਦਿਵਸ ਨੇ ਮਨਾਉਣੇ ਚਾਹੀਦੇ ਨੇ ਤਾਂ ਜੋ ਸਾਡੇ ਬੱਚਿਆਂ ਨੂੰ ਤੇ ਆਉਣ ਵਾਲੀ ਸਾਡੀ ਨੌਜਵਾਨ ਪੀੜ੍ਹੀ ਨੂੰ ਜਿਹੜਾ ਸਾਡੇ ਇਤਿਹਾਸ ਬਾਰੇ ਪਤਾ ਲੱਗ ਸਕੇ।
ਇਤਿਹਾਸਕ ਯਾਤਰਾ ਵੀ ਕੱਢੀ ਜਾਵੇਗੀ, ਕੀ ਕਹਿਣਾ?
ਨਹੀਂ, ਬਿਲਕੁਲ, ਨਾਭਾ ਦੇ ਲੋਕਾਂ ਨੂੰ ਜਾਣੂ ਕਰਾਉਣ ਲਈ ਜਿਹੜਾ ਅੱਜ ਪੈਦਲ ਮਾਰਚ ਜਿਹੜਾ ਕੱਢਿਆ ਜਾ ਰਿਹਾ ਸਾਰੇ, ਬਹੁਤ ਵਧੀਆ ਉਪਰਾਲਾ। ਜੇ ਅਸੀਂ ਇਦਾਂ ਦੇ ਉਪਰਾਲੇ ਕਰ ਦਾਂਗੇ ਤਾਂ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨੂੰ ਸਾਡਾ ਇਤਿਹਾਸ ਜਾਣੂ ਰਹੂਗਾ।
बहुत अच्छा है, ये देख के अच्छा लगता है कि अभी भी नाभावासी महाराजा हीरो रिपुदमन सिंह जी को याद करते हैं और काफ़ी लोगों ने पार्ट लिया है, बहुत अच्छी बात है।
कैसे देखते हो, 101 वर्ष हो गए हैं जो मना रहे हैं पहली बार?
बिल्कुल, मैं ये चाह रही हूँ 101 वर्ष में हम इस चीज़ का रखें कि 101 वर्ष के बाद हम अपने शहर को क्या दे रहे हैं। तो इस बार मेरा लोगों से यही कहना है कि नाभा दिवस के उपलक्ष्य पे हम ये देखें, हम नाभा वासी अपने शहर के लिए क्या कर रहे हैं।
ਬਹੁਤ ਅੱਛਾ ਉਪਰਾਲਾ ਜੀ, ਜੋ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ, ਉਹ ਹੀ ਜਿੰਦਾ ਰਹਿੰਦੀਆਂ ਨੇ ਜੀ। ਅਤੇ 101ਵੀਂ ਵਰ੍ਹੇਗੰਢ ਹੈ ਜੀ ਅਤੇ ਅੱਜ ਜਿਹੜਾ ਹੈਗਾ ਨਾਭਾ ਦਿਵਸ ਵਜੋਂ ਮਨਾਇਆ ਜਾ ਰਿਹਾ ਹੈਗਾ। ਸਾਡੇ ਜਿਹੜੇ ਬੱਚੇ ਆ, ਉਹ ਵੀ ਸ਼ਮੂਲੀਅਤ ਕਰ ਰਹੇ ਆ ਅਤੇ ਆਪਣੇ ਇਤਿਹਾਸ ਬਾਰੇ ਜਿਹੜੇ ਬੱਚੇ ਜਾਣਨਗੇ ਜੀ। ਅਤੇ ਸ਼ਾਹੀ ਪਰਿਵਾਰ ਵੱਲੋਂ ਵੀ ਜਿਹੜਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵੀ ਕਿਸੇ ਵੀ ਮਾਣਮੱਤੀ ਸ਼ਖਸੀਅਤ ਵੱਲੋਂ ਉਦਾਹਰਨ ਵਜੋਂ ਜਦੋਂ ਆਪਾਂ ਨੂੰ ਆਪਣੇ ਆਪ ਨੂੰ ਪੇਸ਼ ਕੀਤਾ ਜਾਂਦਾ, ਸਫਾਈ ਮੁਹਿੰਮ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੀ। ਅਤੇ ਬਹੁਤ ਅੱਛੀ ਗੱਲ ਹੈ ਵੀ ਅਸੀਂ ਆਪਦੇ ਸ਼ਹੀਦਾਂ ਨੂੰ ਯਾਦ ਕਰਦੇ।